ਓ ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ ਨੀ, ਘਰ ਮੇਰਾ ਨਿੱਕਾ ਜਿਹਾ। ਨਿੱਕਾ ਜਿਹਾ। ਬੋਲੀਏ ਸੱਚੇ ਦਰਬਾਰ ਕੀ। ਤੈਨੂੰ ਕਿੱਥੇ ਮੈਂ ਬਿਠਾਵਾਂ ਸ਼ੇਰਾਂ ਵਾਲੀਏ ਨੀ, ਘਰ ਮੇਰਾ ਨਿੱਕਾ ਜਿਹਾ। ਸਾਡੇ ਸਤਿਕਾਰਯੋਗ ਬਾਬਾ ਜੀ, ਉਹਨਾਂ ਦੀ ਫੈਮਿਲੀ ਮਾਂ ਦੇ ਚਰਨਾਂ ਵਿੱਚ ਅੱਜ ਤੋਂ ਕੁਝ ਸਮਾਂ ਪਹਿਲਾਂ ਅਰਦਾਸ ਬੇਨਤੀ ਕਰ ਰਹੇ ਸਨ ਕਿ ਮਾਂ, ਤੁਸੀਂ ਅੱਜ ਸਾਡੇ ਘਰੇ ਆਉਣਾ ਹੈ। ਤੇ ਮਹਾਰਾਣੀ, ਤੁਹਾਡੇ ਰੁਤਬੇ ਦੇ ਮੁਤਾਬਕ ਸਾਡਾ ਘਰ ਬਹੁਤ ਛੋਟਾ, ਸੋ 21 ਲੱਖ ਦਮੜੇ ਦੀ ਹਾਜ਼ਰੀ ਸਾਡੇ ਵੱਡੇ ਵਾਲੀ ਮਾਂ ਦੇ ਚਰਨਾਂ 'ਚ ਅਰਦਾਸਾਂ ਕਰੋ ਕਿ ਕਹਿੰਦੇ ਮਾਤਾ ਦੀ ਕਿਰਪਾ ਕਰਨੀ, ਚੜ੍ਹਦੀ ਕਲਾ ਬਖਸ਼ਣੀ, ਮਿਹਰ ਭਰਿਆ ਹੱਥ ਰੱਖਣਾ। ਜਿਨ੍ਹਾਂ ਦੇ ਦਿਲ ਨੂੰ ਖਜ਼ਾਨੇ 'ਚੋਂ ਮਾਂ ਨਿਕਲੀ ਹੈ, ਖਜ਼ਾਨੇ ਭਰਪੂਰ ਕਰਨੇ। ਉਹ ਤੇਰੇ ਬੱਚਿਆਂ ਅਰਦਾਸ ਕਰਾਈ ਏ, ਜਿਨ੍ਹਾਂ ਤੇ ਮਿਹਰ ਕਰੀ ਸ਼ੇਰਾਂ ਵਾਲੀ ਮਾਈ ਏ।
ਦਰਬਾਰ ਕੀ, ਮਾਂ ਕੇ ਪਿਆਰ ਕੀ, ਐਤਵਾਰ ਕੀ, ਸੱਚੀ ਸਰਕਾਰ ਕੀ। ਜੈਕਾਰਾ ਸ਼ੇਰਾਂ ਵਾਲੀ ਦਾ।